ਸਾਊਥ ਕੋਰੀਆ ਦੇ ਚੇਂਗਵਾਨ ਵਿੱਚ ਪੈਰਾ ਵਰਲਡ ਸ਼ੂਟਿੰਗ ਵਰਲਡ ਕੱਪ ਵਿੱਚ ਖੰਨਾ ਦੇ ਰਾਜਵੀਰ ਸਿੰਘ ਸੇਖੋਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਸਿਲਵਰ ਮੈਡਲ ਤੇ ਕਬਜ਼ਾ ਕਰਦੇ ਹੋਏ ਭਾਰਤ ਦਾ ਨਾਮ ਦੁਨੀਆ ਵਿੱਚ ਰੋਸ਼ਨ ਕੀਤਾ ਹੈ। ਅਨਾਜ ਮੰਡੀ ਖੰਨਾ ਦੇ ਆੜ੍ਹਤੀ ਹਰਚੰਦ ਸਿੰਘ ਐਂਡ ਕੰਪਨੀ ਨੇ ਰਾਜਵੀਰ ਸਿੰਘ ਸੇਖੋਂ ਦੇ ਵੱਲੋਂ ਪ੍ਰਾਪਤ ਇਸ ਉਪਲਬਧੀ ਨੂੰ ਲੈ ਕੇ ਜਿੱਥੇ ਰਾਜਵੀਰ ਸਿੰਘ ਨੇ ਦੇਸ਼, ਪ੍ਰਦੇਸ਼ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਆਪਣੇ ਮਾਤਾ-ਪਿਤਾ ਦਾ ਨਾਮ ਦੁਨੀਆ ਵਿੱਚ ਚਮਕਾਇਆ ਹੈ। ਉੱਥੇ ਹੀ ਇਸ ਨੂੰ ਲੈ ਕੇ ਸੇਖੋਂ ਪਰਿਵਾਰ ਦੇ ਵੱਲੋਂ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਅੱਜ ਖਿਡਾਰੀ ਸੇਖੋਂ ਦੇ ਖੰਨਾ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਸੇਖੋਂ ਨੇ ਇਸ ਉਪਲਬਧੀ ਦੇ ਲਈ ਪਰਿਵਾਰ ਅਤੇ ਕੋਚ ਦਾ ਧੰਨਵਾਦ ਕੀਤਾ।
ਮੇਰਾ ਨਾਮ ਰਾਜਵੀਰ ਸਿੰਘ ਸੇਖੋਂ ਆ ਜੀ। ਮੈਂ W S P S World Cup Changwon, South Korea ਖੇਲ ਕੇ ਆਇਆ ਟਰੈਪ ਸ਼ੂਟਿੰਗ। ਮੈਨੂੰ ਸਿਲਵਰ ਮੈਡਲ ਮਿਲਿਆ ਜੀ। ਮੈਂ ਇਟਲੀ ਦੀ ਟੀਮ ਨੂੰ ਹਰਾ ਕੇ ਸਿਲਵਰ ਮੈਡਲ ਪ੍ਰਾਪਤ ਕੀਤਾ। ਉੱਥੇ ਛੱਬੀ ਕੰਟਰੀਜ਼ ਤੋਂ ਆਏ ਸੀਗੇ ਪਾਰਟਿਸਪੈਂਟਸ। ਪੈਰਾ ਟਰੈਪ ਜੀ, P T two category, shotgun shooting. India ਤੋਂ ਸਾਡੀ ਰਾਈਫਲ ਪਿਸਟਲ ਦੀ ਨਾਲ ਮਿਲਾ ਕੇ ਟੀਮ ਗਈ ਸੀ ਚਾਲੀ ਪਰਸਨਸ ਦੀ, ਵਿੱਚ ਤੇਈ ਪਲੇਅਰ ਸੀਗੇ, ਬਟ ਪੰਜਾਬ ਤੋਂ ਸਿਰਫ ਮੈਂ ਹੀ ਸੀਗਾ ਜਿਹਨੇ ਰਿਪਰੈਜ਼ੈਂਟ ਕੀਤਾ ਪੰਜਾਬ ਨੂੰ ਇੰਡੀਆ ਇੰਟਰਨੈਸ਼ਨਲ ਲੈਵਲ ਤੇ। ਮੈਂ ਸਿਲਵਰ ਮੈਡਲ ਲੈ ਕੇ ਆਇਆ ਜੀ। ਮਿਹਨਤ ਬਹੁਤ ਕੀਤੀ ਹੈ ਜੀ, because ਮਨ ਲਗਾ ਲਓ ਵੀ ਸੱਤ ਸਾਲ ਬਾਅਦ ਮੈਂ ਇੰਡੀਵਿਜੂਅਲ ਮੈਡਲ ਇੰਟਰਨੈਸ਼ਨਲ ਲੈਵਲ ਤੇ ਜਿੱਤਿਆ, ਤਾਂ ਮਿਹਨਤ ਤੁਸੀਂ ਆਪ ਮਤਲਬ ਉਹ ਸ- ਮਹਿਸੂਸ ਕਰ ਸਕਦੇ ਹੋ ਵੀ ਕਿੰਨਾ ਕੁ ਮੇਰਾ ਯੋਗਦਾਨ ਸੀ ਇਸ ਵਿੱਚ। ਮੈਂ ਸ਼ਾਟਗਨ ਸ਼ੂਟਿੰਗ ਹੀ ਕਰਦਾ ਜੀ, ਮੈਂ ਟਰੈਪ ਸ਼ੂਟਿੰਗ ਕਰਦਾ ਹਾਂ। ਸ਼ਾਟਗਨ 'ਚ ਸਕੀਟ ਤੇ ਟਰੈਪ ਤੇ ਡਬਲ ਟਰੈਪ ਹੁੰਦੀ ਆ, ਬਟ ਮੈਂ ਟਰੈਪ ਸ਼ੂਟਿੰਗ ਕਰਦਾ ਮੇਨਲੀ। ਮੈਨੂੰ ਮੇਰੇ ਪੇਰੈਂਟਸ ਦੀ ਸਪੋਰਟ ਬਹੁਤ ਜ਼ਿਆਦਾ, ਮੇਰੀ ਵਾਈਫ ਦੀ। ਮਤਲਬ ਉਹਨਾਂ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਵੀ ਨਹੀਂ ਕਰ ਸਕਦਾ। ਉਹਨਾਂ ਨੇ ਹਮੇਸ਼ਾ ਕਿਹਾ ਵੀ ਮੈਨੂੰ ਵੀ ਜਜ਼ਬਾ ਦਿੱਤਾ ਵੀ ਮੈਂ ਕਰਨਾ, ਅੱਗੇ ਵਧਣਾ ਹੈ। ਮੈਂ ਦੋ ਹਜ਼ਾਰ ਸਤਾਰਾਂ ਤੋਂ ਗੇਮ ਕਰ ਰਿਹਾ ਤੇ ਮੈਂ ਹੁਣ ਤੱਕ ਅੱਠ ਇੰਟਰਨੈਸ਼ਨਲ ਕੰਪੀਟੀਸ਼ਨਸ ਖੇਲ ਚੁੱਕਿਆ ਤੇ ਮੇਰਾ ਇਹ ਇੰਡੀਵਿਜੂਅਲ ਫਸਟ ਇੰਡੀਵਿਜੂਅਲ ਮੈਡਲ ਆ ਤੇ ਇੰਡੀਆ ਦਾ ਵੀ, ਇੰਡੀਆ ਵਿੱਚੋਂ ਵੀ ਮੈਂ ਫਸਟ ਪਰਸਨ ਆ ਜਿਹਨੇ ਆਫੀਸ਼ੀਅਲੀ ਇੰਡੀਵਿਜੂਅਲ ਮੈਡਲ ਪੈਰਾ ਟਰੈਪ ਦੇ ਵਿੱਚ ਜਿੱਤਿਆ। ਮੈਂ ਪ੍ਰੈਕਟਿਸ ਆਪਣੇ ਐਨਸੀਯੂ ਦੇ ਵਿੱਚ, National Centre of Excellence, New Delhi ਕਰਦਾ ਹਾਂ ਤੇ ਦਿੱਲੀ ਹੀ ਮੇਨਲੀ ਰਹਿਣਾ, ਡਾਕਟਰ ਕਰਨੀ ਸਿੰਘ ਸ਼ੂਟਿੰਗ ਰੇਂਜ ਤੇ। ਬਹੁਤ ਜ਼ਿਆਦਾ ਖੁਸ਼ੀ ਹੋਈ ਜੀ, ਉਹ ਮਤਲਬ ਬਿਆਨ ਨਹੀਂ ਕੀਤੀ ਜਾ ਸਕਦੀ। ਮੇਨ ਵੀ ਮਤਲਬ ਇੰਨੀ ਜ਼ਿਆਦਾ ਮਿਹਨਤ ਸੀਗੀ ਇਸ ਵਾਰ ਤੋਂ, ਮਤਲਬ ਕੋਈ ਕੱਚ ਨਹੀਂ ਛੱਡੀ ਤੇ ਰੱਬ ਨੇ ਵੀ ਬਾਂਹ ਫੜੀ ਤੇ ਮੈਂ ਕੁਝ ਕਰ ਸਕਿਆ।
ਮਤਲਬ ਵੀ ਜੋ ਤੁਹਾਨੂੰ ਮਿਲਣਾ ਉਹ ਰਾਈਟ ਟਾਈਮ ਤੇ ਹੀ ਮਿਲਣਾ। ਜੇ ਤੁਸੀਂ ਕਹੋਗੇ ਵੀ ਕਾਹਲੀ ਕਰੋਗੇ, ਤੁਹਾਨੂੰ ਅੱਜ ਮਿਲ ਜੂ, ਕੱਲ੍ਹ ਮਿਲ ਜੂ, ਨਹੀਂ। ਮਤਲਬ ਮੈਨੂੰ ਹੁਣ ਲਾ ਲਓ ਵੀ ਸੱਤ ਸਾਲ ਬਾਅਦ ਇਹ ਮੈਡਲ ਮਿਲਿਆ, ਤਾਂ ਉਹਨਾਂ ਨੂੰ ਹੋਪ ਨਹੀਂ ਛੱਡਣੀ ਚਾਹੀਦੀ ਵੀ ਇੱਕ ਨਾ ਇੱਕ ਦਿਨ ਤੁਹਾਡੀ ਮਿਹਨਤ ਦਾ ਫਲ ਮੈਂ ਤੁਹਾਨੂੰ ਮਿਲੂਗਾ। ਮਤਲਬ ਬੰਦੇ ਨੂੰ ਆਪਣੇ ਆਪ ਵੀ ਸਪੋਰਟਸ ਦੇ ਵਿੱਚ ਪਾ ਦੇਣਾ ਚਾਹੀਦਾ, ਪੇਰੈਂਟਸ ਨੂੰ, ਬੱਚਿਆਂ ਨੂੰ, ਕਿਉਂਕਿ ਜੇ ਇੱਕ ਵਾਰ ਸਪੋਰਟਸ ਦਾ ਜਜ਼ਬਾ ਪੈ ਗਿਆ ਤਾਂ ਨਸ਼ਿਆਂ ਵੱਲ ਬੰਦੇ ਦਾ ਧਿਆਨ ਹੀ ਨਹੀਂ ਜਾਂਦਾ। ਮੈਂ ਯੰਗਸਟਰ ਨੂੰ ਇਹ ਕਹੂੰਗਾ ਵੀ ਤੁਸੀਂ ਆਪਣੇ ਮੁਤਾਬਿਕ ਕੋਈ ਵੀ ਗੇਮ, ਪਰ ਗੇਮ ਜ਼ਰੂਰ ਕਰੋ, ਕਿ ਤੁਹਾਡੀ ਮਾਈਂਡ ਤੇ ਤੁਹਾਡੀ ਬਾਡੀ ਫਿਟ ਰਹਿੰਦੀ ਹੈ ਇਹਦੇ ਨਾਲ।